ਬੇਬੇ ਨੂੰ ਕੁੱਟਦੀ ਕੁੱਟਦੀ ਹੈਂ, ਇਹ ਮਾਮੇ ਨੂੰ ਮੱਛਰ ਆ ਗਈ ਵਿੱਚ ਵਿੱਚੇ ਮਾਮਾ ਰਗੜਿਆ ਗਿਆ। ਓਏ, ਮਾਮੇ ਸਿਰ ਭੈਰੋ ਆ ਗਿਆ।
ਨਾ ਜਾ ਦੇਖੋ, ਆ ਮੇਰੇ ਵੀਰਾਂ ਨੂੰ ਗਾਲਾਂ ਕੱਢਦੀ ਆ। ਵੀਰਾ, ਤੂੰ ਬੋਲਦਾ ਕਾਤੇ ਨਹੀਂ?
ਮਾਮਾ ਬਹਿ ਜਾ ਹੁਣ, ਤੈਨੂੰ ਟੀਕਾ ਲਾਇਆ ਮੈਂ।
ਜੀਜਾ, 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 ਜੀਜੂ,
ਹੈਂ,
ਤੁਸੀਂ ਮਾਮਾ ਚਲਾ ਹੀ।
ਮੈਂ ਮਾਮੇ ਦੇ ਟੀਕਾ ਲਾਇਆ, ਮੈਂ ਕਿਹਾ ਮਾਮਾ ਤੇਜ਼ ਹੋਈ ਵੀ।
ਆ ਪੁੱਤ, ਦੇਖ ਲੈ ਨਾ।
ਹੈਂ?
ਆ ਕੀ ਹਾਲ ਕਰਦੀ ਮੇਰਾ। ਜੇ ਆ ਤੇਰਾ ਮਾਮਾ ਨਾ ਆਉਂਦਾ, ਇਹਨਾਂ ਤੇ ਮੈਂ ਮਾਰ ਛੱਡਣੀ ਸੀ।
ਉਹ ਤੈਂ ਤਾਂ ਮਰਨਾ ਮਰਨਾ, ਨਾਲ ਮਾਮਾ ਵੀ ਰਗੜ ਹੋ ਗਿਆ।
ਹਾਏ, ਹਾਏ, ਮੇਰੇ ਭਰਾ ਨੂੰ ਕੁੱਟਿਆ ਜੇ ਵੱਡਿਆ ਦੀ।
ਮੈਨੂੰ ਨਹੀਂ ਲੱਗਦਾ ਵੀ ਮਾਮਾ ਹੁਣ, ਮੈਨੂੰ ਨਹੀਂ ਲੱਗਦਾ ਵੀ, ਮੈਨੂੰ ਨਹੀਂ ਲੱਗਦਾ ਕਿ ਮਾਮਾ ਹੁਣ ਹਫਤਾ ਸਿੱਧਾ ਸੌਂਗਾ, ਪੁੱਠਾ ਹੀ ਸੌਂ।
ਨਾ ਮੇਰੀ ਗੱਲ ਸੁਣ ਵੀਰਾ, ਤੂੰ ਬੋਲਦਾ ਕਾਤੇ ਨਹੀਂ? ਦੇਖ ਲੈ, ਤੇਰੇ ਸਾਹਮਣੇ, ਤੇਰੇ ਸਾਹਮਣੇ ਸਭ ਕੁਝ ਹੋ ਰਿਹਾ।
ਓਏ ਮੈਂ ਤੈਨੂੰ ਕਿਹਾ ਸੀ ਨਾ ਵੀ ਤੇਰੇ ਸਾਹਮਣੇ ਤੇਰੀ ਭੈਣ ਨੇ ਕੁਛ ਨਹੀਂ ਇਹ ਤਾਂ ਬੋਲਣਾ ਚਾਹਣਾ, ਕੁਛ ਬਣ ਕੇ ਆਈ।
ਭੈਣੇ, ਮੈਨੂੰ ਜੀਜੇ ਨੇ ਫੋਨ ਕੀਤਾ ਸੀ। ਜੀਜਾ ਕਹਿੰਦਾ ਤੇਰੀ ਭੈਣ ਨੇ ਉਹਦਾ ਮੂੰਹ ਨਹੀਂ ਖੋਲਣਾ। ਫੋਨ ਕਰਕੇ ਕਹਿੰਦਾ ਕੁਛ ਬਣ ਕੇ ਆਈ।
ਮੈਂ ਤੈਨੂੰ ਕੁਛ ਬਣ ਕੇ ਆਉਣ ਨੂੰ ਕਿਹਾ ਸੀ, ਤੂੰ ਸਾਲਿਆ ਟੈਂਪੂ ਬਣ ਕੇ ਆ ਗਿਆ।
ਹਾਂ, ਜੀਜਾ ਤੂੰ ਗਈ ਟੌਰ ਕੱਢ ਕੇ ਆਈ।
ਟੌਰ ਕੱਢਣ ਨੂੰ ਕਿਹਾ ਸੀ, ਆ ਕਿਹੜੀ ਟੌਰ ਹੋਈ ਨਾ। ਮਾਮਾ ਬਹਿ ਜਾ, ਤੇਰੀ ਭਾਣਜੀ ਆ ਜਿਹਨੂੰ ਅੱਖਾਂ ਮਾਰਦਾ। ਜਾ ਜਾ ਬਹਿ ਜਾ ਹੁਣ, ਬਹਿ ਜਾ ਬਹਿ ਜਾ। ਇੱਧਰ ਨੂੰ ਤੋਰ ਦੇ, ਅਜੇ ਤੱਕ ਮਿੱਟੀ ਜਿਹੀ ਨਹੀਂ ਪੱਟਦੇ, ਸਿੱਟਿਆ। ਭਾਜੀ ਫੜ ਲੈ ਯਾਰ।
ਨਾ ਮੇਰੀ ਗੱਲ ਸੁਣ, ਆਪਣੀ ਮਾਂ ਨੂੰ ਵੀ ਸਮਝਾ ਦੇ ਤੇ ਨਾਲੇ ਆਪਣੇ ਭਰਾ ਨੂੰ ਵੀ ਸਮਝਾ ਦੇ।
ਹੈਂ ਓਏ
ਹੈਂ, ਤੂੰ ਤੇ ਜੀਜੇ ਦੇ ਘਰ ਦਾ ਕੀ ਹਾਲ ਬਣਾਇਆ? ਜਦੋਂ ਜੀਜਾ ਪਿੰਡ ਜਾਂਦਾ ਸੁਲਾਹ ਕਰਾ ਕੇ ਹੁੰਦਾ, ਪਿਆਰ ਕਰਾ ਕੇ ਹੁੰਦਾ। ਤੂੰ ਜੀਜੇ ਦੀ ਮਾਂ ਨੂੰ ਗਾਲਾਂ ਕੱਢੀਆਂ, ਐ ਤੇ ਭਰਾ ਨੂੰ ਗਾਲਾਂ ਕੱਢੀਆਂ, ਸਾਰਾ ਟੱਬਰ ਖੇਰੂ ਖੇਰੂ ਕਰਤਾ ਜੀਜਾ।
ਹੈਂ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਬਿਠਾ, ਬਹਿ ਜਾ ਬਹਿ ਜਾ, ਕੁਛ ਨਹੀਂ।
ਜੀਜਾ
ਆ ਤਾਰ ਨੂੰ ਦੰਦੀ ਵੱਢ, ਸਵੇਰ ਨੂੰ ਕਾਂ ਪੇਪਰ ਜੇ ਚੱਕ ਲਵਾਂਗੇ। ਹੈਂ
ਜੀਜਾ ਮਾਫ ਕਰ ਦੇ ਭੈਣ ਨੂੰ।
ਕਰਤਾ ਮਾਫ ਭੈਣ ਨੂੰ,
ਉਹ ਜੀਜਾ ਮਾਫ ਕਰ ਦੇ ਮੇਰੀ ਭੈਣ ਨੂੰ।
ਉਹ ਕਰਤਾ ਮਾਫ ਤੇਰੀ ਭੈਣ ਨੂੰ,
ਜੀਜਾ ਮਾਫ ਕਰ ਦੇ ਮੇਰੀ ਭੈਣ ਨੂੰ।
ਕਰਤਾ ਮਾਫ ਯਾਰ ਤੇਰੀ ਭੈਣ ਨੂੰ।
ਜੀਜਾ ਪਹਿਲਾਂ ਤਾਂ ਸਹੀ ਜਿਹਾ ਲੱਗਦਾ, ਬਾਅਦ ਚ ਮੈਨੂੰ ਗਾਲ ਜੀ ਕਿਉਂ ਲੱਗਦੀ ਆ?
ਹੁਣ ਅਸੀਂ ਵੀ ਨਾ ਆਪਣੀ ਘੋਲ ਬਲਾਟ ਕੱਢੀਏ, ਸਾਡੀ ਬੁੜੀ ਕੁੱਟ ਛੱਡੀ।
ਜੀਜੂ ਮਾਫ ਕਰ ਦੋ ਦੀਦੀ ਨੂੰ।
ਉਹ ਚੱਲ ਜਾ, ਇਹ ਬੇਬੇ ਇਹਨੂੰ ਲੈ ਜਾ, ਚਾਹ ਪਾਣੀ ਪਿਲਾ ਇਹਨੂੰ ਜਾ ਕੇ। ਠੀਕ ਹੈ ਤਾਂ ਨਹੀਂ ਲੋੜ ਮਾਮੇ ਵਾਲਾ, ਚੱਲ ਫੇ। ਉਹ ਭਰਾਵਾ ਬਹਿ ਜਾ ਯਾਰ, ਦੇਖ
ਮਾਮੂ ਬਹਿ ਜਾਓ ਤੁਸੀਂ।
ਏਦਾਂ ਦੀਆਂ ਚੀਜ਼ਾਂ ਖੁੱਲੀਆਂ ਕਾਹਤੇ ਛੱਡਦੇ ਹੁੰਦੇ ਤੁਸੀਂ? ਪਿੰਜਰਾ ਪੁੰਜਰਾ ਹੈ ਨਹੀਂ ਕੋਈ, ਬੰਨੋ।
ਇਹਦੇ ਘਰ ਦੇ ਹੈਗਾ ਕੋਈ ਨਾਲ? ਹੈ ਨਹੀਂ, ਕੋਈ ਵੀ ਨਹੀਂ ਲਿਆਂਦੇ ਹੈਗੇ ਭਾਜੀ? ਹੈਗਾ ਪਰਿਵਾਰ ਭਾਜੀ? ਦੇਖੋ, ਲਾਈਵ ਚੱਲਦਾ, ਸਾਰਿਆਂ ਨੇ ਦੇਖਣਾ ਨਾ। ਸੋ ਬੇਨਤੀ ਹੈ, ਇਹਦੇ ਜਿਹੜੇ ਨਾਲ ਘਰ ਦੇ ਹੈਗੇ, ਸੋ ਪਲੀਜ਼ ਸਾਂਭ ਲਓ। ਇਹਨਾਂ ਦੇ ਨਾਲ ਤੁਹਾਡੀ ਵੀ ਬੇਇੱਜ਼ਤੀ ਹੋਣੀ ਆ ਵੀ ਫਲਾਨੇ ਦਾ ਪੇ ਸੀ ਜਾਂ ਫਲਾਨੇ ਦਾ ਚਾਚਾ ਸੀ, ਫਲਾਨੇ ਦਾ ਤਾਇਆ ਸੀ। ਕਿਉਂ ਸਾਡਾ ਤਾਂ ਕੰਮ ਹੈ, ਸਾਡੀ ਤਾਂ ਮਜਬੂਰੀ ਹੈ, ਅਸੀਂ ਤਾਂ ਇਹ ਕੰਮ ਕਰਨਾ ਹੀ ਆ। ਤੁਸੀਂ ਤਾਂ ਬਹਿ ਜਾਓ ਪਿਆਰ ਨਾਲ, ਪੈਸਿਆਂ ਦੀ ਨਹੀਂ, ਪਿਆਰ ਦਿਓ ਬਸ, ਪੈਸਿਆਂ ਦੀ ਗੱਲ ਨਹੀਂ, ਰੋਜ਼ ਪੈਸੇ ਕਮਾਉਂਦੇ ਆ। ਬਹਿ ਜਾਓ ਤੇ ਪਿਆਰ ਨਾਲ ਲੈ ਜਾਓ ਬਸ, ਪਿਆਰ ਨਾਲ, ਪਿਆਰ ਨਾਲ। ਬਾਅਦ ਜਾਣ ਲੱਗੇ ਜਦੋਂ ਡਰਾਮਾ ਖਤਮ ਹੋਊ, ਇੱਕ ਸਰੋਪਾ ਜ਼ਰੂਰ ਦੇਵਾਂਗੇ। ਨਹੀਂ, ਇਸ ਗੱਲ ਦਾ ਬਣਦਾ, ਹਰ ਇੱਕ ਗੱਲ ਦਾ ਹੋਣਾ ਚਾਹੀਦਾ। ਜਿੱਦਾਂ ਦਾ ਬੰਦਾ ਕੰਮ ਕਰਦਾ, ਉਦਾਂ ਦਾ ਉਹਨੂੰ ਸਨਮਾਨ ਕਰਨਾ ਚਾਹੀਦਾ। ਹੁੰਦੇ ਆ, ਚਲੋ ਕੋਈ ਨਹੀਂ ਗਲਤੀ, ਤੁਸੀਂ ਧਿਆਨ ਸਾਡੇ 'ਚ ਲੈ, ਠੀਕ ਹੈ?
ਵੇ ਆਪਣੇ ਵੀਰੇ ਨੂੰ ਸਮਝਾ ਦੇ।
ਹਾਂ, ਸਮਝਿਆ? ਓਏ ਤੂੰ ਵੀ ਬੰਦੇ ਵਾਂਗੂ ਰਿਹਾ ਕਰ।
ਹਾਂ ਭਰਾ, ਠੀਕ ਹੈ ਭਰਾ।
ਔਰ ਤੂੰ ਸਾਲਿਆ ਆ ਪੀਲਕ ਪੀਤੀ ਜਿਹਦੇ ਦੁਆਲੇ ਹੋਇਆ ਰਹਿਣਾ, ਆ ਘਰ ਦੇ ਕੰਮ ਕਿਹਨੇ ਕਰਨੇ ਆ?
ਭਰਾ ਕੋਈ ਨਹੀਂ, ਇਹ ਸਾਰਾ ਕਰਦਾ।
ਉਹ ਮਾਂ ਬਾਪ ਤੇਰੇ ਮਨਰੇਗਾ ਵਾਲਿਆਂ 'ਚ ਫਸੇ ਹੋ, ਉਹ ਤੂੰ ਆਪ ਇਹਦੇ ਦੁਆਲੇ ਹੋਇਆ ਰਹਿਣਾ।
ਉਹ ਭਰਾ
ਮਾਂ ਬਾਪ ਨੂੰ ਵੀ ਮਾੜਾ ਮੋਟਾ ਸੁੱਖ ਦਾ ਸਾਹ ਦੇ ਦਿਓ। ਉਹ ਮਾਂ ਬਾਪ ਇਸ ਕਰਕੇ ਪਾਲਦੇ ਆ ਕਿ ਵੱਡੇ ਹੋ ਕੇ ਵੀ ਸਾਡੀ ਅਸੀਂ ਨਿਆਣੇ ਸਾਡੇ ਘਰ ਬੈਠਣ ਤੇ ਅਸੀਂ ਬਾਹਰ ਧੁੱਪਾਂ 'ਚ ਸੜੀਏ।
ਚੱਲ ਕੋਈ ਨਹੀਂ ਭਰਾ, ਮਾਂ ਬਾਪ ਨੂੰ ਵੀ ਮੈਂ ਘਰ ਬਿਠਾ ਦੂੰਗਾ। ਮੈਨੂੰ
ਉਹ ਕੋਈ ਉਹਨੂੰ ਪਿਆਰ ਦੀ ਗੱਲ ਕਰ ਲਿਆ ਕਰੋ ਬਜ਼ੁਰਗਾਂ ਦੇ ਨਾਲ।
ਪਿਆਰ ਕਰਦਾ।
ਕਦੋਂ?
ਜਿੱਦਣ mother day and father day ਹੁੰਦਾ ਉਦਣ
ਵਾਹ ਜੀ ਵਾਹ, ਸ਼ਾਬਾਸ਼ ਏ ਤੁਹਾਡੇ।
ਇੰਸਟਾਗ੍ਰਾਮ ਤੇ ਫੇਸਬੁੱਕ ਉੱਤੇ ਸਟੇਟਸ ਪਾ ਕੇ।
ਉਹ ਵੀ ਵਿਊ ਲੈਣ ਦੀ ਖਾਤਰ, ਲਾਈਕ ਲੈਣ ਦੀ ਖਾਤਰ।
ਹਾਂ
ਵਾਹ ਜੀ ਵਾਹ, ਅੱਜ ਕੱਲ੍ਹ ਦੀ ਪੀੜ੍ਹੀ ਦੇਖ ਲਓ, ਮਾਂ ਬਾਪ ਨੂੰ ਪਿਆਰ ਕਰਦੀ ਆ, ਉਹ ਵੀ Father Day and Mother Day ਵਾਲੇ ਦਿਨ, ਉਹ ਵੀ ਡੀਪੀ ਲਾ ਕੇ ਵੀ "I love my father, I love my mother." ਜੇ ਕਮਲੇ, ਜੇ ਤੁਸੀਂ ਸੱਚੀ ਆਪਣੇ ਮਾਂ-ਬਾਪ ਨੂੰ ਪਿਆਰ ਕਰਦੇ ਹੁੰਦੇ ਨਾ, ਤਾਂ ਦੁਨੀਆ ਤੇ ਜਿੰਨੇ ਵੀ ਬਿਰਧ ਆਸ਼ਰਮ ਆ, ਇਹ ਕੋਈ ਨਾ ਹੁੰਦਾ, ਮਾਂ-ਬਾਪ ਤੁਹਾਡੇ ਤੁਹਾਡੇ ਘਰਾਂ ਦੇ ਵਿੱਚ ਹੁੰਦੇ। ਇਹ ਸਿਰਫ ਇੱਕ ਢਵਾਂਜ ਆ, ਮੈਨੂੰ ਆਹ ਚਾਰ ਲਾਈਕ ਮਿਲ ਜਾਣ, ਮੈਨੂੰ ਵਿਊ ਮਿਲ ਜਾਣ, ਇਹ ਮਿਲ ਜਾਣ। ਮਾਂ-ਬਾਪ ਦੀ ਸੱਚੀ ਇੱਜ਼ਤ ਕਰਿਆ ਕਰੋ। ਪਤਾ ਨਹੀਂ ਪੇ ਵਿਚਾਰਾ ਕਿੱਦਾਂ ਧੁੱਪਾਂ ਸੜ ਸੜ ਕੇ ਤੁਹਾਨੂੰ ਤੇ ਤੁਹਾਡੀ ਮਾਂ ਦੇ ਖਾਣ ਨੂੰ ਕੁਛ ਲਿਆਉਂਦਾ, ਕਮਾ ਕੇ ਲਿਆਉਂਦਾ। ਬਾਅਦ ਵਿੱਚ ਜਦੋਂ ਆਪਣੀ ਜ਼ਿੰਮੇਵਾਰੀ ਬਣਦੀ ਹੈ ਨਾ ਕਿ ਮਾਂ-ਬਾਪ ਨੂੰ ਬਿਠਾਲ ਕੇ ਖੜਾਈਏ, ਤਾਂ ਆਪ ਵੀ ਪਿੱਛੇ ਨਾ ਹਟਿਆ ਕਰੋ, ਜਨਾਨੀਆਂ ਦੇ ਮਗਰ ਨਾ ਲੱਗਿਆ ਕਰੋ। ਜਿਹੜੀ ਜਨਾਨੀ ਦੀ ਇੱਜ਼ਤ ਹੈ, ਜਨਾਨੀ ਦੀ ਥਾਂ ਜਨਾਨੀ ਨੂੰ ਰੱਖਿਆ ਕਰੋ, ਮਾਂ-ਬਾਪ ਦੀ ਜਿਹੜੀ ਥਾਂ ਹੈ ਤਾਂ ਮਾਂ-ਬਾਪ ਨੂੰ ਰੱਖਿਆ ਕਰੋ। ਐਵੇਂ ਹੀ ਕਹੇ ਇਹ ਨਾ 15 ਕੁ ਦਿਨ ਨਹੀਂ ਹੁੰਦੇ ਵਿਆਹ ਨੂੰ, ਜਨਾਨੀਆਂ ਕਹਿਣੀਆਂ ਆਪਣਾ ਹੁਣ ਸਰਦਾ ਨਹੀਂ, ਆਪਾਂ ਜੁਦੇ ਹੋ ਜਾਈਏ। ਉਹ ਜਿਨੀ ਤਿੰਨ ਚਾਰ ਪਾਲੇ ਆ, ਉਹਨੇ ਵੀ ਤਾਂ ਸਾਰ ਸਾਰ ਕੇ ਪਾਲੇ ਆ। ਇਸ ਕਰਕੇ ਬੇਨਤੀ ਆ, ਘਰ ਦੇ ਵਿੱਚ ਪੁਆੜੇ ਨਾ ਪਾਇਆ ਕਰੋ, ਠੀਕ ਹੈ? ਜਿਹਨੀ ਸੱਤਿਆ ਸੰਤੋਖ ਨਾਲ ਖਾਣੀ ਆ, ਲੂਣ ਨਾਲ ਵੀ ਖਾ ਲੈਂਦੇ ਆ, ਅਚਾਰ ਨਾਲ ਵੀ ਖਾ ਲੈਂਦੇ ਆ। ਉੱਥੇ ਪਰਮਾਤਮਾ ਦਾ ਵੀ ਵਾਸਾ ਹੋ ਜਾਂਦਾ। ਜਿੱਥੇ ਤੁਸੀਂ ਬਜ਼ੁਰਗਾਂ ਦੀ ਇੱਜ਼ਤ ਨਹੀਂ ਕਰਦੇ ਹੈ ਨਾ, ਤਾਂ ਉੱਥੇ ਪਰਮਾਤਮਾ ਵੀ ਮੂੰਹ ਨਹੀਂ ਕਰਦਾ ਵੀ ਇੱਥੇ ਕੀ ਬਣਨਾ। ਇੱਥੇ ਤਾਂ ਆਪਣੇ ਮਾਂ-ਬਾਪ ਦੀ ਇੱਜ਼ਤ ਨਹੀਂ ਜਿਹਨੀ ਜੰਮਿਆ, ਅਸੀਂ ਤਾਂ ਬਹੁਤ ਦੂਰ ਦੀ ਗੱਲ ਹੈ, ਸਾਡੀ ਇੱਥੇ ਕੀ ਇੱਜ਼ਤ ਹੋਣੀ। ਇਸ ਕਰਕੇ ਕਹਿੰਦਾ ਮਾਂ-ਬਾਪ ਦੀ ਇੱਜ਼ਤ ਕਰਿਆ ਕਰ।
ਠੀਕ ਹੈ ਭਰਾ।
ਤੇ ਹੁਣ ਤੂੰ ਜਿੱਦਾਂ ਕਹੂੰਗਾ ਮੈਂ ਉੱਦਾਂ ਹੀ ਕਰੂੰਗਾ।
ਕਿੱਦਾਂ?
ਕੱਲ ਤੋਂ ਕੰਮ ਤੇ, ਤੇ ਇਹ ਸਾਰਾ ਘਰ ਦਾ ਕੰਮ ਕਰਿਆ ਕਰੂਗੀ।
ਫੇਰ ਮਾਂ ਬਾਪ ਆ ਸ਼ਾਬਾਸ਼ ਤੇਰੇ, ਲੈ ਜਾ ਇਹਨੂੰ ਹੁਣ।
ਮਾਂ ਬਾਪ ਘਰ। ਠੀਕ ਹੈ ਭਰਾ, ਕੱਲ ਹੀ ਤੈਨੂੰ ਇਹ ਖੇਤਾਂ ਵਿੱਚੋਂ ਸਾਗ ਤੋੜ ਕੇ ਘਰੇ।
ਨਾ ਨਾ, ਮੈਂ ਨਹੀਂ ਸਾਗ ਖਾਣਾ, ਮਸੀ ਮੇਰੀ ਧੁੰਨੀ ਤੇ ਮਾੜਾ ਮੋਟਾ ਲਾਲੀ ਆਉਣ ਲੱਗੀ ਆ, ਸਾਗ ਖਾ ਖਾ ਕੇ ਧੁੰਨੀ ਹਰੀ ਹੋਈ ਪਈ ਮੇਰੀ। ਤੂੰ ਜਾ, ਇਹਨੂੰ ਲੈ ਜਾ, ਲੈ ਜਾ, ਲੈ ਜਾ।
ਠੀਕ ਹੈ ਭਰਾ।
ਮੈਂ ਕਿ ਮੈਂ ਵੀ ਸਾਰੇ ਪਿੰਡ ਵਾਲਿਆਂ ਨੂੰ ਤੇ ਸਾਡੀਆਂ ਭੈਣਾਂ ਨੂੰ ਕਹਿੰਦੀ ਆ ਕਿ ਜਿਹੜੀਆਂ ਨੌਹਾਂ ਆਪਣੀਆਂ ਸੱਸਾਂ ਨੂੰ ਮਾਂ ਦੇ ਬਰਾਬਰ ਸਮਝਦੀਆਂ ਨੇ, ਉਹੀ ਪਿਆਰ ਹੁੰਦਾ ਆ, ਤੇ ਜਿਹੜੀਆਂ ਸੱਸਾਂ ਆਪਣੀ ਨੌਹਾਂ ਨੂੰ ਧੀ ਦੇ ਬਰਾਬਰ ਸਮਝਦੀਆਂ, ਉਹੀ ਪਿਆਰ ਹੁੰਦਾ ਆ। ਬਸ ਤੈਨੂੰ ਪਤਾ ਆ, ਬੇਬੇ ਦਾ ਫੋਨ ਆ ਗਿਆ ਸੀਗਾ, ਤਾਂ ਕਰਕੇ ਤੇਰੀ ਮਾਂ ਨਾਲ ਲੜ ਪਈ ਮੈਂ।
ਇਹ ਬੇਬਿਆਂ ਨੇ ਤਾਂ ਸਾਰੀ ਦੁਨੀਆ ਪੱਟੀ ਹੋਊ, ਇਹ ਬੁੜੀਆਂ ਕਰਕੇ ਤਾਂ ਕੁੜੀਆਂ ਦੇ ਘਰ ਨਹੀਂ ਵੱਸਦੇ।
ਕੀ ਹੋਇਆ? ਕਿੱਦਾਂ?
ਜਦ ਇੱਕ ਵਾਰੀ ਤੁਸੀਂ ਧੀ ਵਿਆਹਨੀ ਆ ਹਨਾ, ਉਹਦੀ ਪਰਮਾਤਮਾ ਕੋਲੋਂ ਸੁੱਖ ਲੋੜਿਆ ਕਰੋ ਵੀ ਆਪਣੇ ਘਰ ਸੁਖੀ ਰਵੇ, ਸਾਡੇ ਜਵਾਈ ਨੂੰ ਕੰਮ ਦੇਵੇ, ਰਿਜ਼ਕ ਦੇਵੇ ਪਰਮਾਤਮਾ, ਸਾਡੀ ਧੀ ਨੂੰ ਖੁਸ਼ ਰੱਖੇ।
ਹਾਂ ਹਾਂ,
ਬਸ ਫੋਨ ਕਰਕੇ ਤੂੰ ਕੀ ਕਰਦੀ, ਤੂੰ ਨਾ ਕੰਮ ਕਰਿਆ ਕਰ, ਸੱਸ ਤੋਂ ਕਰਾ, ਸੱਸ ਤੋਂ। ਵੇ ਸੱਸ ਦੇ ਵਿਚਾਰੀ ਦੇ ਸਰੀਏ ਪਾਇਓ ਆ। ਕਈ ਤਾਂ ਬੁੜੀਆਂ ਸਵੇਰ ਤੋਂ ਲੱਗ ਪੈਂਦੀਆਂ, ਹੇ ਪਰਮਾਤਮਾ ਮੇਰੀ ਧੀ ਨੂੰ ਸੁੱਖ ਦੇਈਂ, ਮੇਰੀ ਧੀ ਦੀ ਹਰ ਇੱਕ ਖੁਆਇਸ਼, ਜਿਹੜਾ ਮੇਰਾ ਜਵਾਈ ਹੈ ਹਰ ਇੱਕ ਖੁਆਇਸ਼ ਪੂਰੀ ਕਰੇ, ਜਿਹੜੀ ਚੀਜ਼ ਕਹਿੰਦੀ ਉਹ ਲੈ ਕੇ ਦੇਵੇ, ਜਿੱਥੇ ਘੁਮਾਉਣ ਨੂੰ ਕਹਿੰਦਾ ਉੱਥੇ ਘੁਮਾਉਣ ਲਈ ਜਾਵੇ। ਤੇ ਜੇ ਤੁਸੀਂ ਇਹ ਜਵਾਈ ਵਿੱਚ ਹੈ ਨਾ ਆਪਣੇ ਚ ਗੁਣ ਭਾਲਦੀਆਂ, ਤਾਂ ਪਹਿਲਾਂ ਜਿਹੜਾ ਘਰ ਤੁਸੀਂ ਪੁੱਤ ਜੰਮਿਆ ਆ ਉਹਦੇ ਵਿੱਚ ਵੀ ਇਹ ਗੁਣ ਭਰੋ ਕਿ ਜਿਹੜੀ ਤੂੰ ਬਗਾਨੀ ਲਿਆਉਣੀ ਉਹਦੀ ਖੁਆਇਸ਼ ਵੀ ਤੈਂ ਪੂਰੀ ਕਰਨੀ ਆ। ਜੇ ਤੁਸੀਂ ਕਿਸੇ ਦੀ ਧੀ ਨੂੰ ਖੁਸ਼ ਰੱਖੋਗੇ ਤਾਂ ਤੁਹਾਡੀ ਧੀ ਨੂੰ ਖੁਸ਼ੀ ਮਿਲਣੀ ਹੈ। ਇਹ ਨਹੀਂ ਵੀ ਧੀ ਦੀ ਖੁਸ਼ੀ ਮੰਗੀ ਜਾਓ, ਨੂੰਹ ਨੂੰ ਬੁਰਾ ਭਲਾ ਬੋਲੀ ਜਾਓ। ਨੂੰਹਾਂ ਨੂੰ ਵੀ ਬੇਨਤੀ ਹੈ ਕਿ ਮਾਵਾਂ ਮਗਰ ਘੱਟ ਲੱਗੋ, ਜਿੱਥੇ ਆ ਜਾਂਦੀਆਂ ਉਹਨੂੰ ਮਾਂ ਸਮਝੋ, ਉਹਨੂੰ ਕਹਿ ਦੇਵੇ ਮਾਂ ਤੂੰ ਹੁਣ ਆਪਣੇ ਘਰ ਠੀਕ ਹੈ, ਤੂੰ ਆਪਣੀਆਂ ਬਹੂਆਂ ਨੂੰ ਧੀਆਂ ਸਮਝ, ਤੇ ਜਿੱਥੇ ਮੈਂ ਆ ਗਈ ਆ ਮੈਂ ਆਪਣੀ ਮਾਂ ਹੁਣ ਇਹਨੂੰ ਬਣਾਉਂਗੀ।
ਮੈਂ ਕਿਹਾ ਤੁਸੀਂ ਸਹੀ ਕਹਿੰਦੇ ਹੋ, ਅੱਜ ਤੋਂ ਬਾਅਦ ਮੈਂ ਮਾਂ ਦੀਆਂ ਗੱਲਾਂ 'ਚ ਨਹੀਂ ਆਉਂਦੀ। ਕਿਆ ਕਰਾਂ, ਮਾਂ ਦੀਆਂ ਗੱਲਾਂ 'ਚ ਆਉਂਦੀ ਕਿੱਦਾਂ ਨਾ?
ਆਵੇਂ ਕਿੱਦਾਂ ਨਾ, ਮਾਮਾ ਤਾਂ ਤੇਰਾ ਰੋਜ਼ ਆ ਜਾਂਦਾ, ਗੱਲਾਂ ਚ ਆਉਣਾ ਹੀ ਆ, ਮਾਮਾ ਤਾਂ ਤੇਰਾ ਘਰੋਂ ਹਿਲਦਾ ਹੀ।
ਮੈਂ ਕਿਹਾ ਘਰ ਵਿੱਚ ਦੋ ਨਿਆਣੇ ਆ, ਮੈਂ ਕਿਹਾ ਘਰ ਦੇ ਵਿੱਚ ਦੋ ਨਿਆਣੇ ਆ, ਦੋ ਹੀ ਫੋਨ ਲੈ ਕੇ ਬੈਠੇ ਰਹਿੰਦੇ, ਮੈਂ ਤਾਂ ਇਕੱਲੀ ਰਹਿ ਜਾਂਦੀ ਆ।
ਹਾਂ, ਇੱਕ ਆ ਬਹੁਤ ਭੈੜੀ ਆ ਗੱਲ। ਚਲੋ ਪੈਸਾ ਤੁਹਾਡੇ ਕੋਲ ਹਰ ਇੱਕ ਬੰਦੇ ਨੇ ਕਮਾਈ ਕੀਤੀ, ਉਹ ਹਰ ਇੱਕ ਬੰਦੇ ਕੋਲ ਪੈਸਾ ਹੈਗਾ। ਮੈਂ ਬੇਨਤੀ ਕਰਦਾ ਕਿ ਜਿਹੜੇ ਨੇ ਬੰਦੇ ਨੇ ਆਪਣੇ ਆਪਣੇ ਬੱਚਿਆਂ ਨੂੰ ਫੋਨ ਲੈ ਕੇ ਦਿੱਤੇ ਹੋ, ਚਲੋ ਤੁਹਾਡੀ ਆਪਣੀ ਲਾਈਫ ਹੈ, ਤੁਸੀਂ ਵਧੀਆ ਗੱਲ ਹੈ ਆਪਣੇ ਬੱਚਿਆਂ ਨੂੰ ਹਰ ਇੱਕ ਸਹੂਲਤ ਦੇਣੀ ਚਾਹੁੰਦੇ ਆ, ਪਰ ਹਫ਼ਤੇ ਦੇ ਵਿੱਚ ਇੱਕ ਦੋ ਵਾਰੀ ਆਪਣੇ ਬੱਚਿਆਂ ਦੇ ਫੋਨ ਜ਼ਰੂਰ ਚੈੱਕ ਕਰਿਆ ਕਰੋ ਕਿ ਇਹ ਬੱਚੇ ਸਟੱਡੀ ਕਰਦੇ ਆ ਕਿ ਇਹਦਾ ਮਿਸਯੂਜ਼ ਕਰਦੇ ਆ। ਅੱਜ ਕੱਲ੍ਹ ਕਿਸੇ ਕੋਈ ਲੁਕੋ ਵਾਲੀ ਗੱਲ ਨਹੀਂ ਹੈਗੀ, ਕੱਲੇ ਕੱਲੇ ਬੱਚੇ ਨੂੰ ਪੁੱਛ ਲਓ, ਸਿਆਣੇ ਨੂੰ ਪੁੱਛ ਲਓ, ਇੰਸਟਾਗ੍ਰਾਮ ਔਰ ਫੇਸਬੁੱਕ ਇਹਨਾਂ ਨੂੰ ਹੱਥ ਲਾਉਣ ਨੂੰ ਦਿਲ ਨਹੀਂ ਕਰਦਾ, ਇੰਨਾ ਕੁ ਗੰਦ ਪੈ ਗਿਆ।
ਸੋ ਸਾਰਿਆਂ ਨੂੰ ਬੇਨਤੀ ਹੈ ਕਿ ਥੋੜੇ ਬਹੁਤੇ ਸੁਧਰ ਜਾਓ, ਪਰਿਵਾਰ ਵਿੱਚ ਇਹ ਪਿਆਰ ਰੱਖੋ, ਐਵੇਂ ਲਾਈਕ ਵਿਊ ਦੇ ਮਗਰ ਨਾ ਭੱਜੋ। ਮਾਂ-ਬਾਪ ਦੀ ਇੱਜ਼ਤ ਬਣਾਈ ਦੀ ਹੁੰਦੀ ਆ, ਗਵਾਈ ਦੀ ਨਹੀਂ ਹੁੰਦੀ। ਇੱਜ਼ਤ ਬਣਾਉਣ ਨੂੰ ਸਾਲਾਂ ਲੱਗ ਜਾਂਦੇ, ਗਵਾਉਣ ਨੂੰ ਇੱਕ ਸਕਿੰਟ ਲੱਗਦਾ। ਇਸ ਕਰਕੇ ਲਾਈਫ ਤੁਹਾਡੀ ਆਪਣੀ ਆ, ਸਟਾਈਲ ਤੁਹਾਡਾ ਆਪਣਾ, ਪੈਸਾ ਤੁਹਾਡਾ ਆਪਣਾ ਆ, ਕਿਉਂਕਿ ਚੌਕੀਦਾਰ ਦਾ ਕੰਮ ਹੈ ਪਹਿਰਾ ਦੇਣਾ। ਜੇ ਤਾਂ ਜਾਗਦੇ ਰਹੋਗੇ ਤਾਂ ਘਰ ਬਾਜੂਗਾ, ਨਹੀਂ ਤਾਂ ਲੁੱਟ ਤਾਂ ਹੋਣਾ ਹੀ ਆ। ਬਾਕੀ ਭਾਈ ਕਿਸੇ ਨੂੰ ਗੁੱਸਾ ਲੱਗਾ, ਗੁਸਤਾਖੀ ਮਾਫ, ਲਾਈਫ ਤੁਹਾਡੀ ਆਪਣੀ। ਧੰਨਵਾਦ।
Thank you very much ਜੀ, ਬਹੁਤ ਬਹੁਤ ਸ਼ੁਕਰਾਨਾ ਹੈ ਤੁਹਾਡੀ ਤਾੜੀ ਦਾ, ਬਹੁਤ ਪਿਆਰ, ਬਹੁਤ ਸਤਿਕਾਰ, ਸਾਰਿਆਂ ਦਾ ਦਿਲੋਂ ਸ਼ੁਕਰਾਨਾ। ਸਰਦਾਰੇ ਰੰਗਮੰਚ ਮਾਸਟਰ ਮਹਿੰਦਰ ਸਿੰਘ ਪਰਦੇਸੀ ਗੋਲਡ ਮੈਡਲ ਪਾਰਟੀ ਦੀ ਤਰਫੋਂ ਤੁਸੀਂ ਬੜਾ ਪਿਆਰ ਦਿੱਤਾ ਹੈ, ਸਤਿਕਾਰ ਦਿੱਤਾ ਇਸ ਕਮੇਟੀ ਨੂੰ, ਸਾਰਿਆਂ ਦਾ ਦਿਲੋਂ thanks ਕਰਦੇ ਹਾਂ। ਖਾਸ ਤੌਰ ਤੇ ਜਿੰਨੀ ਵੀ ਪ੍ਰਬੰਧਕ ਕਮੇਟੀ।